ਅਕਾਲੀ ਦਲ ਨੂੰ ਕਿਵੇਂ ਦੇਖ ਰਹੇ ਹੋ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਬਿਕਰਮ ਮਜੀਠੀਆ ਵੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ?
ਅਕਾਲੀ ਦਲ ਨੂੰ
ਦੇਖੋ, ਮੈਨੂੰ ਕਿਸੇ ਦੇ ਆਹਮਣੇ ਸਾਹਮਣੇ ਦਾ ਤਾਂ ਪਤਾ ਨਹੀਂ, ਸਾਨੂੰ ਇਸ ਗੱਲ ਦਾ ਐਜ਼ ਅ ਸਿੱਖ ਸਾਨੂੰ ਬਹੁਤ ਭਾਰੀ ਅਫਸੋਸ ਇਸ ਗੱਲ ਕਿ ਤੁਸੀਂ ਇੱਕ ਸਾਰਿਆਂ ਨਾਲੋਂ ਵੱਡਾ ਤਖਤ ਜਿਹੜਾ ਸੀ, ਜਦੋਂ ਵੀ ਸਿੱਖ ਕੌਮ ਨੂੰ ਕੋਈ ਰਾਜਨੀਤਿਕ ਤੌਰ ਤੇ ਕੋਈ ਪ੍ਰੋਬਲਮ ਸਾਹਮਣੇ ਆਉਂਦੀ ਸੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਜਿਹੜੇ ਉਹਨਾਂ ਫੈਸਲਾ ਲੈਣਾ ਹੁੰਦਾ, ਤੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਵੀ ਜਦੋਂ ਮਰਜ਼ੀ ਤਬਦੀਲ ਕਰ ਲੈਣ, ਜਿਹੜੇ ਮਰਜ਼ੀ ਤਖਤ ਦੇ ਜਥੇਦਾਰ ਤਬਦੀਲ ਕਰ ਲੈਣ। ਸੋ ਇੱਕ it is just like chief justice ਨੂੰ ਸਰਕਾਰਾਂ ਜਦੋਂ ਆਪ ਤਬਦੀਲ ਕਰਨ ਲੱਗ ਪੈਂਦੀਆਂ ਨੇ ਤੇ ਫਿਰ ਉਹਦਾ ਮਤਲਬ ਹੋਇਆ ਕਿ ਸਾਡੇ ਰਿਲੀਜੀਅਸ ਅਫੇਅਰਸ, ਸਾਡੇ ਧਾਰਮਿਕ ਇਸ਼ੂਜ਼ 'ਚ ਵੀ ਜੇ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਪਹਿਲੇ Punjab ਦਾ ਬੇੜਾ ਬਹਾਇਆ, ਭਾਵੇਂ ਬਰਗਾੜੀ ਬਹਿਬਲ ਕਲਾਂ ਦੀ ਗੱਲ ਕਰੀਏ, ਜਿਨ੍ਹਾਂ ਖੁਦ ਤਸਲੀਮ ਕੀਤਾ ਕਿ ਅਸੀਂ ਐਡੇ ਵੱਡੇ ਕੁਕਰਮ ਅਸੀਂ ਆਪ ਕੀਤੇ ਨੇ, ਹੁਣ ਉਹ ਜੇ ਇਹੀ ਫੈਸਲੇ ਕਰਨ ਲੱਗ ਪਏ ਤੇ ਫਿਰ ਸਾਡਾ ਸਾਡੀ ਜਿਹੜਾ ਧਰਮ ਹੈ ਕਿਹੜੇ ਪਾਸੇ ਜਾ ਰਿਹਾ। ਇਹ ਸਿੱਖ ਭਾਈਚਾਰੇ ਵਾਸਤੇ ਇੱਕ ਬਹੁਤ ਵੱਡੀ, ਮੈਂ ਸਮਝਦਾ, ਇਹ ਖਤਰੇ ਦੀ ਘੰਟੀ ਹੈ। ਸਾਰੇ ਸਿੱਖ ਜਗਤ ਨੂੰ ਇਕੱਠੇ ਹੋਣਾ ਚਾਹੀਦਾ, ਇਹ ਜਿਹੜੀਆਂ ਮਨਮਾਨੀਆਂ ਨੇ ਰੋਕਣੀਆਂ ਚਾਹੀਦੀਆਂ ਨੇ, ਅਦਰਵਾਈਜ਼ ਅਸੀਂ ਆਪਣਾ ਪੋਲੀਟੀਕਲ ਤੇ ਰਿਲੀਜੀਅਸ ਸਿਗਨੀਫੀਕੈਂਸ ਲੂਜ਼ ਕਰ ਜਾਵਾਂਗੇ।
ਇੱਕ ਸਤਾਈ ਚ ਕਾਂਗਰਸ ਪਾਰਟੀ ਸਰਕਾਰ ਬਣਾਉਣ ਦੇ ਲਈ ਪੂਰੇ ਪੱਬਾਂ ਭਾਰ ਹੈ। ਕੀ ਹੁਣ ਕਾਂਗਰਸ ਪਾਰਟੀ ਅੰਦਰੋਂ ਗਤੀ ਠੀਕ ਹੈ? ਕਿਉਂਕਿ ਰਾਣਾ ਗੁਰਜੀਤ ਆਪਣੇ ਪੱਧਰ ਤੇ ਵੱਡੇ ਐਲਾਨ ਕਰ ਰਹੇ ਨੇ, ਰਾਜਾ ਵੜਿੰਗ ਆਪਣੇ ਪੱਧਰ ਤੇ, ਤੇ ਵੱਖ-ਵੱਖ ਲੀਡਰ ਜਿਹੜੇ ਆਪਣੇ ਪੱਧਰ ਤੇ ਜਿਹੜੇ ਆ ਦਾਅਵੇ ਠੋਕ ਰਹੇ ਆ।
ਸਾਰੇ ਇਕੱਠੇ ਨੇ ਜੀ। ਰਾਜਾ ਵੜਿੰਗ ਜੀ ਆਪਣਾ ਕੰਮ ਐਜ਼ ਅ ਪੀਸੀਸੀ ਪ੍ਰਧਾਨ ਕਰ ਰਹੇ, ਮੈਂ ਆਪਣਾ ਕੰਮ as a CLP leader ਕਰ ਰਿਹਾ। ਸਾਨੂੰ ਬਕਾਇਦਾ ਤੌਰ ਉਤੋਂ ਇਹ ਗੱਲ ਕਹਿ ਕੇ ਘੱਲੀ ਹੈ ਕਿ ਦੋਨੋਂ ਜਾਣੇ ਇਕੱਠੇ ਅਲਾਈਨਮੈਂਟ ਹੋਣੀ ਚਾਹੀਦੀ। ਗੱਡੀ ਦੀ ਜੇ ਅਲਾਈਨਮੈਂਟ ਹੀ ਆਊਟ ਹੋਏ, ਸਾਰੋਂ ਚੰਗੀ ਗੱਡੀ ਵੀ ਰੱਖ ਲਓ। ਪਿੱਛੇ ਵੀ ਜੇ ਕਾਂਗਰਸ ਨੂੰ ਨੁਕਸਾਨ ਹੋਇਆ ਸੀ, ਅਲਾਈਨਮੈਂਟ ਆਊਟ ਹੁੰਦਾ ਹੋਇਆ ਸੀ, ਤੋ ਅਸੀਂ ਨਹੀਂ ਨਹੀਂ ਬਿਲਕੁਲ ਨਹੀਂ ਹੋਏਗਾ, ਬਿਲਕੁਲ ਨਹੀਂ ਹੋਏਗਾ।
ਕੀ ਲੱਗਦਾ ਕਿ ਇਸ ਵਾਰ ਤਾਂ ਨਹੀਂ ਹੋਊਗਾ ਜੀ?
ਸਾਰੇ ਇਕੱਠੇ ਚੱਲਾਂਗੇ। ਤੋ ਇਸ ਗੱਲ ਸਾਨੂੰ ਪੂਰਨ ਫੇਥ ਹੈ। ਜਿੱਥੇ ਕੋਈ ਛੋਟੇ ਮੋਟੇ ਡਿਫਰੈਂਸਸ ਨੇ, ਉਹ ਅਸੀਂ ਬੈਠ ਕੇ ਸਾਰੇ ਡਿਫਰੈਂਸਸ ਵੀ ਦੂਰ ਕਰਾਂਗੇ। ਸੋ ਇਸ ਗੱਲ ਕਾਰਨ ਇਕੱਠੇ ਹੋ ਕੇ ਚੱਲਾਂਗੇ। ਅੱਜ Punjab ਨੂੰ ਵੱਡੀ ਲੋੜ ਹੈ ਕਾਂਗਰਸ ਦੀ ਲੀਡਰਸ਼ਿਪ।
ਠੀਕ ਹੈ। ਬਾਜਵਾ ਸਾਹਿਬ, ਅ ਜਿਹੜੇ ਕਾਂਗਰਸ ਛੱਡ ਕੇ ਗਏ ਆ, ਵਾਪਸ ਆਣਾ ਚਾਹਣ ਤਾਂ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਵਾਪਸ ਲਿਆ ਜਾਏਗਾ?
ਦੇਖੋ, ਇਹ ਤੇ ਜਿਹੜੀ ਪੋਲੀਟੀਕਲ ਅਫੇਅਰਸ ਕਮੇਟੀ ਹੈ ਕਾਂਗਰਸ ਦੀ, ਉਹ ਮਿਲ ਰਹੀ ਹੈ ਚੰਦ ਦਿਨਾਂ ਦੇ ਵਿੱਚ, ਇਹਦੇ ਬਾਰੇ ਵੀ ਚਰਚਾ ਉੱਥੇ ਕੀਤੀ ਜਾਏਗੀ।
ਠੀਕ ਹੈ, thank you.
Akali Dal ਨੂੰ ਕਿਵੇਂ ਦੇਖ ਰਹੇ ਹੋ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਬਿਕਰਮ ਮਜੀਠੀਆ ਵੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ?
Akali Dal ਨੂੰ।
ਦੇਖੋ, ਮੈਨੂੰ ਕਿਸੇ ਦੇ ਆਹਮਣੇ ਸਾਹਮਣੇ ਦਾ ਤਾਂ ਪਤਾ ਨਹੀਂ, ਸਾਨੂੰ ਇਸ ਗੱਲ ਦਾ ਐਜ਼ ਅ ਸਿੱਖ ਸਾਨੂੰ ਬਹੁਤ ਭਾਰੀ ਅਫਸੋਸ ਇਸ ਗੱਲ ਕਿ ਤੁਸੀਂ ਇੱਕ ਸਾਰਿਆਂ ਨਾਲੋਂ ਵੱਡਾ ਤਖਤ ਜਿਹੜਾ ਸੀ, ਜਦੋਂ ਵੀ ਸਿੱਖ ਕੌਮ ਨੂੰ ਕੋਈ ਰਾਜਨੀਤਿਕ ਤੌਰ ਤੇ ਕੋਈ ਪ੍ਰੋਬਲਮ ਸਾਹਮਣੇ ਆਉਂਦੀ ਸੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਜਿਹੜੇ ਉਹਨਾਂ ਫੈਸਲਾ ਲੈਣਾ ਹੁੰਦਾ, ਤੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਵੀ ਜਦੋਂ ਮਰਜ਼ੀ ਤਬਦੀਲ ਕਰ ਲੈਣ, ਜਿਹੜੇ ਮਰਜ਼ੀ ਤਖਤ ਦੇ ਜਥੇਦਾਰ ਤਬਦੀਲ ਕਰ ਲੈਣ। ਸੋ ਇੱਕ it is just like chief justice ਨੂੰ ਸਰਕਾਰਾਂ ਜਦੋਂ ਆਪ ਤਬਦੀਲ ਕਰਨ ਲੱਗ ਪੈਂਦੀਆਂ ਨੇ ਤੇ ਫਿਰ ਉਹਦਾ ਮਤਲਬ ਹੋਇਆ ਕਿ ਸਾਡੇ ਰਿਲੀਜੀਅਸ ਅਫੇਅਰਸ, ਸਾਡੇ ਧਾਰਮਿਕ ਇਸ਼ੂਜ਼ 'ਚ ਵੀ ਜੇ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਪਹਿਲੇ Punjab ਦਾ ਬੇੜਾ ਬਹਾਇਆ, ਭਾਵੇਂ ਬਰਗਾੜੀ ਬਹਿਬਲ ਕਲਾਂ ਦੀ ਗੱਲ ਕਰੀਏ, ਜਿਨ੍ਹਾਂ ਖੁਦ ਤਸਲੀਮ ਕੀਤਾ ਕਿ ਅਸੀਂ ਐਡੇ ਵੱਡੇ ਕੁਕਰਮ ਅਸੀਂ ਆਪ ਕੀਤੇ ਨੇ, ਹੁਣ ਉਹ ਜੇ ਇਹੀ ਫੈਸਲੇ ਕਰਨ ਲੱਗ ਪਏ ਤੇ ਫਿਰ ਸਾਡਾ ਸਾਡੀ ਜਿਹੜਾ ਧਰਮ ਹੈ ਕਿਹੜੇ ਪਾਸੇ ਜਾ ਰਿਹਾ। ਇਹ ਸਿੱਖ ਭਾਈਚਾਰੇ ਵਾਸਤੇ ਇੱਕ ਬਹੁਤ ਵੱਡੀ, ਮੈਂ ਸਮਝਦਾ, ਇਹ ਖਤਰੇ ਦੀ ਘੰਟੀ ਹੈ। ਸਾਰੇ ਸਿੱਖ ਜਗਤ ਨੂੰ ਇਕੱਠੇ ਹੋਣਾ ਚਾਹੀਦਾ। ਇਹ ਜਿਹੜੀਆਂ ਮਨਮਾਨੀਆਂ ਨੇ ਰੋਕਣੀਆਂ ਚਾਹੀਦੀਆਂ ਨੇ, ਅਦਰਵਾਈਜ਼ ਅਸੀਂ ਆਪਣਾ ਪੋਲੀਟੀਕਲ ਤੇ ਰਿਲੀਜੀਅਸ ਸਿਗਨੀਫੀਕੈਂਸ ਲੂਜ਼ ਕਰ ਜਾਵਾਂਗੇ।
ਇੱਕ ਸਤਾਈ ਚ ਕਾਂਗਰਸ ਪਾਰਟੀ ਸਰਕਾਰ ਬਣਾਉਣ ਦੇ ਲਈ ਪੂਰੇ ਪੱਬਾਂ ਭਾਰ ਹੈ। ਕੀ ਹੁਣ ਕਾਂਗਰਸ ਪਾਰਟੀ ਅੰਦਰੋਂ ਗਤੀ ਠੀਕ ਹੈ? ਕਿਉਂਕਿ ਰਾਣਾ ਗੁਰਜੀਤ ਆਪਣੇ ਪੱਧਰ ਤੇ ਵੱਡੇ ਐਲਾਨ ਕਰ ਰਹੇ ਨੇ, ਰਾਜਾ ਵੜਿੰਗ ਆਪਣੇ ਪੱਧਰ ਤੇ, ਤੇ ਵੱਖ-ਵੱਖ ਲੀਡਰ ਜਿਹੜੇ ਆਪਣੇ ਪੱਧਰ ਤੇ ਜਿਹੜੇ ਆ ਦਾਅਵੇ ਠੋਕ ਰਹੇ ਆ।
ਸਾਰੇ ਇਕੱਠੇ ਨੇ ਜੀ। ਰਾਜਾ ਵੜਿੰਗ ਜੀ ਆਪਣਾ ਕੰਮ ਐਜ਼ ਅ ਪੀਸੀਸੀ ਪ੍ਰਧਾਨ ਕਰ ਰਹੇ, ਮੈਂ ਆਪਣਾ ਕੰਮ as a CLP leader ਕਰ ਰਿਹਾ। ਸਾਨੂੰ ਬਕਾਇਦਾ ਤੌਰ ਉਤੋਂ ਇਹ ਗੱਲ ਕਹਿ ਕੇ ਘੱਲੀ ਹੈ ਕਿ ਦੋਨੋਂ ਜਾਣੇ ਇਕੱਠੇ ਅਲਾਈਨਮੈਂਟ ਹੋਣੀ ਚਾਹੀਦੀ। ਗੱਡੀ ਦੀ ਜੇ ਅਲਾਈਨਮੈਂਟ ਹੀ ਆਊਟ ਹੋਏ, ਸਾਰੋਂ ਚੰਗੀ ਗੱਡੀ ਵੀ ਰੱਖ ਲਓ। ਪਿੱਛੇ ਵੀ ਜੇ ਕਾਂਗਰਸ ਨੂੰ ਨੁਕਸਾਨ ਹੋਇਆ ਸੀ, ਅਲਾਈਨਮੈਂਟ ਆਊਟ ਹੁੰਦਾ ਹੋਇਆ ਸੀ। ਤੋ ਅਸੀਂ ਨਹੀਂ ਨਹੀਂ, ਬਿਲਕੁਲ ਨਹੀਂ ਹੋਏਗਾ, ਬਿਲਕੁਲ ਨਹੀਂ ਹੋਏਗਾ।
ਕੀ ਲੱਗਦਾ ਕਿ ਇਸ ਵਾਰ ਤਾਂ ਨਹੀਂ ਹੋਊਗਾ ਜੀ?
ਸਾਰੇ ਇਕੱਠੇ ਚੱਲਾਂਗੇ। ਤੋ ਇਸ ਗੱਲ ਸਾਨੂੰ ਪੂਰਨ ਫੇਥ ਹੈ। ਜਿੱਥੇ ਕੋਈ ਛੋਟੇ ਮੋਟੇ ਡਿਫਰੈਂਸਸ ਨੇ, ਉਹ ਅਸੀਂ ਬੈਠ ਕੇ ਸਾਰੇ ਡਿਫਰੈਂਸਸ ਵੀ ਦੂਰ ਕਰਾਂਗੇ। ਸੋ ਇਸ ਗੱਲ ਕਾਰਨ ਇਕੱਠੇ ਹੋ ਕੇ ਚੱਲਾਂਗੇ। ਅੱਜ Punjab ਨੂੰ ਵੱਡੀ ਲੋੜ ਹੈ ਕਾਂਗਰਸ ਦੀ ਲੀਡਰਸ਼ਿਪ।
ਠੀਕ ਹੈ ਜੀ। ਬਾਜਵਾ ਸਾਹਿਬ, ਜਿਹੜੇ ਕਾਂਗਰਸ ਛੱਡ ਕੇ ਗਏ ਆ, ਵਾਪਸ ਆਣਾ ਚਾਹਣ ਤਾਂ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਵਾਪਸ ਲਿਆ ਜਾਏਗਾ?
ਦੇਖੋ, ਇਹ ਤੇ ਜਿਹੜੀ ਪੋਲੀਟੀਕਲ ਅਫੇਅਰਸ ਕਮੇਟੀ ਹੈ ਕਾਂਗਰਸ ਦੀ, ਉਹ ਮਿਲ ਰਹੀ ਹੈ ਚੰਦ ਦਿਨਾਂ ਦੇ ਵਿੱਚ, ਇਹਦੇ ਬਾਰੇ ਵੀ ਚਰਚਾ ਉੱਥੇ ਕੀਤੀ ਜਾਏਗੀ।
ਠੀਕ ਹੈ, thank you.